ਲਾਹੌਰ ਦੇ ਫਕੀਰ ਖਾਨਾ ਮਿਊਜ਼ੀਅਮ ਦੇ ਵਿੱਚ maharaja ranjit singh ਦਾ ਬੁੱਤ ਸਥਾਪਿਤ ਕੀਤਾ ਗਿਆ ਸੀ, ਜਿਸ ਨੂੰ ਸਾਲ ਦੋ ਹਜ਼ਾਰ ਉੱਨੀ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਕੁਝ ਕੱਟੜਪੰਥੀ ਲੋਕਾਂ ਨੇ ਤੋੜ ਦਿੱਤਾ ਸੀ। ਇਸ ਤੋਂ ਬਾਅਦ ਇਸ ਜਗ੍ਹਾ ਤੇ ਆਤੰਕਵਾਦੀ ਹਮਲਾ ਵੀ ਹੋਇਆ। ਸਿੱਖ ਸਾਮਰਾਜ ਦੇ ਸੰਸਥਾਪਕ ਸ਼ੇਰੇ ਏ ਪੰਜਾਬ maharaja ranjit singh ਨੂੰ ਬਾਰਡਰ ਦੇ ਦੋਵੇਂ ਪਾਸੇ ਰਹਿਣ ਵਾਲੇ ਲੋਕ ਬੜੇ ਸਤਿਕਾਰ ਕਰਦੇ ਹਨ। ਇੱਕ ਪਾਸੇ ਜਿੱਥੇ maharaja ranjit singh ਨੂੰ ਲੋਕ ਆਪਣਾ ਹੀਰੋ ਮੰਨਦੇ ਹਨ ਤੇ ਦੂਜੇ ਪਾਸੇ ਪਾਕਿਸਤਾਨ ਵਿੱਚ ਲੋਕ ਸ਼ੇਰੇ ਏ ਪੰਜਾਬ ਨੂੰ ਪੰਜਾਬ ਸਥਾਪਿਤ ਕਰਨ ਵਾਲਾ ਨਾਇਕ ਮੰਨਦੇ ਹਨ। ਫਿਰ ਵੀ maharaja ranjit singh ਦੇ ਬੁੱਤ ਨੂੰ ਕੁਝ ਕੱਟੜਪੰਥੀ ਲੋਕਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਲਾਹੌਰ ਦੇ ਕਿਲੇ ਵਿੱਚ ਸਥਾਪਿਤ ਉਹਨਾਂ ਦੇ ਬੁੱਤ ਨੂੰ ਤਿੰਨ ਵਾਰ ਤੋੜਿਆ ਗਿਆ। ਬੁੱਤ ਤਿੰਨ ਵਾਰ ਸਥਾਪਿਤ ਕੀਤਾ ਜਾ ਚੁੱਕਾ ਸੀ ਤੇ ਤਿੰਨੋਂ ਵਾਰ ਤੋੜ ਦਿੱਤਾ ਗਿਆ। ਹੁਣ maharaja ranjit singh ਦੇ ਬੁੱਤ ਨੂੰ kartarpur sahib ਗੁਰਦੁਆਰੇ ਦੇ ਵਿੱਚ ਸਥਾਪਿਤ ਕੀਤਾ ਜਾਵੇਗਾ। ਇਹ ਗੁਰਦੁਆਰਾ ਭਾਰਤ ਦੀ ਸੀਮਾ ਦੇ ਨਾਲ ਲੱਗਦਾ ਹੈ। ਛੱਬੀ ਜੂਨ ਨੂੰ maharaja ranjit singh ਜੀ ਦੀ ਇੱਕ ਸੌ ਪਚਾਸਵੀਂ ਬਰਸੀ ਹੈ। ਬਰਸੀ ਦੇ ਮੌਕੇ ਤੇ ਬੁੱਤ ਦੀ ਸਥਾਪਨਾ ਕੀਤੀ ਜਾਵੇਗੀ, ਜਿਸ ਲਈ ਭਾਰਤ ਤੋਂ ਸਿੱਖ ਭਾਈਚਾਰੇ ਤੋਂ ਚਾਰ ਸੌ ਪੰਜਾਹ ਲੋਕ ਪਾਕਿਸਤਾਨ ਗਏ ਹੋਏ ਨੇ, ਜੋ ਕਿ maharaja ranjit singh ਦੀ ਇੱਕ ਸੌ ਪਚਾਸਵੀਂ ਬਰਸੀ ਮਨਾਉਣ ਲਈ ਗਏ ਹਨ। maharaja ranjit singh ਜੀ ਨੇ ਉੱਨੀਵੀਂ ਸਦੀ ਵਿੱਚ punjab ਉੱਤੇ ਚਾਲੀ ਸਾਲ ਰਾਜ ਕੀਤਾ ਤੇ maharaja ranjit singh ਜੀ ਨੂੰ ਸਿੱਖ ਸਾਮਰਾਜ ਦਾ ਪਹਿਲਾ ਮਹਾਰਾਜਾ ਮੰਨਿਆ ਗਿਆ ਤੇ ਲੋਕ ਉਹਨਾਂ ਨੂੰ ਸ਼ੇਰੇ ਏ ਪੰਜਾਬ ਦੇ ਨਾਂ ਨਾਲ ਵੀ ਜਾਣਦੇ ਨੇ। maharaja ranjit singh ਨੂੰ ਛੋਟੀ ਉਮਰ ਦੇ ਵਿੱਚ ਚੇਚਕ ਦੀ ਬਿਮਾਰੀ ਹੋ ਗਈ ਸੀ, ਜਿਸ ਕਰਕੇ ਉਹਨਾਂ ਦੀ ਇੱਕ ਅੱਖ ਦੀ ਰੋਸ਼ਨੀ ਚਲੀ ਗਈ। maharaja ranjit singh ਆਪਣੇ ਦਰਬਾਰ ਦੇ ਵਿੱਚ ਸਭ ਨੂੰ ਇੱਕ ਬਰਾਬਰ ਸਮਝਦੇ ਸੀ, ਨਾ ਕੋਈ ਛੋਟਾ, ਨਾ ਕੋਈ ਵੱਡਾ ਤੇ ਨਾ ਕੋਈ ਨੀਵਾਂ, ਨਾ ਕੋਈ ਉੱਚਾ, ਕਿਉਂਕਿ maharaja ranjit singh ਜੀ ਅਕਸਰ ਹੀ ਦਰਬਾਰ ਦੇ ਵਿੱਚ ਕਿਹਾ ਕਰਦੇ ਸੀ ਕਿ ਰੱਬ ਨੇ ਮੈਨੂੰ ਇੱਕ ਅੱਖ ਦਿੱਤੀ ਹੈ ਤੇ ਮੈਂ ਸਭ ਨੂੰ ਇੱਕ ਅੱਖ ਦੇ ਨਾਲ ਦੇਖਦਾ ਹਾਂ, ਭਾਵ ਬਰਾਬਰ ਦੇਖਦਾ ਹਾਂ। maharaja ranjit singh ਜੀ ਦਾ ਰਾਜ ਪ੍ਰਬੰਧ ਵੀ ਬਹੁਤ ਚੰਗਾ ਸੀ। ਸ਼ਹਿਰ ਦੇ ਬਾਹਰ ਕਿਲੇ ਬਣਾਏ ਗਏ ਸੀ, ਜਿਸ ਵਿੱਚ ਵਿਸ਼ੇਸ਼ ਸੈਨਿਕ ਰੱਖੇ ਹੋਏ ਸੀ, ਜਿਨ੍ਹਾਂ ਨੂੰ ਸਖਤ ਹਦਾਇਤਾਂ ਸਨ ਕਿ ਸ਼ਹਿਰ ਦੇ ਕਿਸੇ ਵੀ ਨਾਗਰਿਕ ਨੂੰ ਤੰਗ ਨਾ ਕੀਤਾ ਜਾਵੇ, ਕੋਈ ਕਿਸੇ ਤਰ੍ਹਾਂ ਦੀ ਵਧੀਕੀ ਨਾ ਕੀਤੀ ਜਾਵੇ। maharaja ranjit singh ਦੇ ਚਾਲੀ ਸਾਲ ਦੇ ਰਾਜ ਦੌਰਾਨ ਕਿਸੇ ਵੀ ਬਾਹਰਲੇ ਹਮਲਾਵਰ ਦੀ ਜੁਰਤ ਨਹੀਂ ਸੀ ਕਿ punjab ਦੀ ਹਵਾ ਵੱਲ ਵੀ ਝਾਕ ਜਾਣ। maharaja ranjit singh ਦਾ ਸਥਾਪਿਤ ਕੀਤਾ ਰਾਜ ਸਤਲੁਜ ਤੋਂ ਸ਼ੁਰੂ ਹੁੰਦਾ ਸੀ ਤੇ ਤਿੱਬਤ ਤੇ ਅਫਗਾਨਿਸਤਾਨ ਨੂੰ ਜਾ ਢੁੱਕਦਾ ਸੀ। maharaja ranjit singh ਜੀ ਦਾ ਜਿੰਨੇ ਸਮੇਂ ਰਾਜ ਰਿਹਾ, ਉਨੇ ਸਮੇਂ ਕਿਸੇ ਵੀ ਦੋਸ਼ੀ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ। ਇੱਕ ਦਿਨ maharaja ranjit singh ਦੇ ਨਕਸ਼ਾ ਨਵੀਸ ਨੇ maharaja ranjit singh ਨੂੰ ਭਾਰਤ ਦਾ ਨਕਸ਼ਾ ਦਿਖਾਇਆ, ਜਿਸ ਵਿੱਚ ਨਕਸ਼ੇ ਦਾ ਅੱਧੇ ਤੋਂ ਜ਼ਿਆਦਾ ਹਿੱਸਾ ਲਾਲ ਰੰਗ ਦਾ ਸੀ। maharaja ranjit singh ਨੇ ਪੁੱਛਿਆ ਕਿ ਇਹ ਲਾਲ ਰੰਗ ਕਿਉਂ ਹੈ? ਨਕਸ਼ਾ ਨਵੀਸ ਨੇ ਬੋਲਿਆ ਕਿ ਮਹਾਰਾਜ, ਜਿੰਨਾ ਵੀ ਤੁਸੀਂ ਨਕਸ਼ੇ ਤੇ ਲਾਲ ਰੰਗ ਦੇਖ ਰਹੇ ਹੋ, ਇਹ ਸਾਰਾ ਬ੍ਰਿਟਿਸ਼ ਸਰਕਾਰ ਦਾ ਯਾਨੀ ਕਿ ਅੰਗਰੇਜ਼ਾਂ ਦੇ ਕਬਜ਼ੇ ਦੇ ਵਿੱਚ ਹੈ। maharaja ranjit singh ਜੀ ਨੇ ਇਹ ਗੱਲ ਸੁਣ ਕੇ ਇੱਕ ਵਾਰ ਫਿਰ ਤੋਂ ਨਕਸ਼ੇ ਤੇ ਨਜ਼ਰ ਮਾਰ ਕੇ ਆਪਣੇ ਦਰਬਾਰ ਵੱਲ ਦੇਖਿਆ ਤੇ ਬੋਲੇ ਕਿ ਇੱਕ ਦਿਨ ਸਭ ਲਾਲ ਰੰਗ ਹੋ ਜਾਵੇਗਾ, ਭਾਵ ਇੱਕ ਦਿਨ ਐਸਾ ਆਵੇਗਾ ਕਿ ਪੂਰੇ ਭਾਰਤ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਹੋਵੇਗਾ, ਕਿਉਂਕਿ maharaja ranjit singh ਦਰਬਾਰੀਆਂ ਦੀਆਂ ਕਮੀਆਂ ਤੇ ਉਹਨਾਂ ਦੀਆਂ ਹਰਕਤਾਂ ਨੂੰ ਜਾਣਦੇ ਸੀ। maharaja ranjit singh ਜੀ ਦੀ ਇਹ ਭਵਿੱਖਬਾਣੀ ਦਸਾਂ ਸਾਲਾਂ ਦੇ ਵਿੱਚ ਸੱਚ ਸਾਬਤ ਹੋ ਗਈ ਸੀ। maharaja ranjit singh ਦਾ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਅਕਾਲ ਚਲਾਣੇ ਤੋਂ ਬਾਅਦ ਕੋਈ ਵੀ ਐਸਾ ਉੱਤਰਾਧਿਕਾਰੀ ਨਹੀਂ ਸੀ ਜੋ ਲਾਹੌਰ ਦਰਬਾਰ ਨੂੰ ਸੰਭਾਲ ਸਕੇ। ਡੋਗਰੇ ਸਰਦਾਰਾਂ ਦੀਆਂ ਸਾਜ਼ਿਸ਼ਾਂ ਨੇ ਅਤੇ ਦਰਬਾਰੀਆਂ ਦੀਆਂ ਆਪਸੀ ਲੜਾਈਆਂ ਨੇ maharaja ranjit singh ਦਾ ਚਾਲੀ ਸਾਲ ਦਾ ਕਾਇਮ ਕੀਤਾ ਗਿਆ ਰਾਜ ਦਸਾਂ ਸਾਲਾਂ ਦੇ ਵਿੱਚ ਬਰਬਾਦ ਕਰ ਦਿੱਤਾ। ਅਠਾਰਾਂ ਸੌ ਉਣੰਜਾ ਦੇ ਵਿੱਚ ਲਾਹੌਰ ਦਰਬਾਰ ਅੰਗਰੇਜ਼ਾਂ ਦੇ ਕਬਜ਼ੇ ਵਿੱਚ ਹੋ ਗਿਆ ਤੇ ਨਾਲ ਹੀ ਪੂਰਾ punjab ਅੰਗਰੇਜ਼ਾਂ ਦੇ ਹੱਥਾਂ ਵਿੱਚ ਚਲਾ ਗਿਆ। ਸਤਾਈ ਜੂਨ ਨੂੰ maharaja ranjit singh ਦੀ ਇੱਕ ਸੌ ਪਚਾਸਵੀਂ ਬਰਸੀ ਤੇ ਕੋਟ-ਕੋਟ ਪ੍ਰਣਾਮ ਹੈ।